ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, ਸਾਢੇ ਸੱਤ ਦਾ ਟਾਈਮ ਹੈ। ਮੈਂ ਕਿਹਾ ਚੱਲ ਕੱਪੜੇ ਧੋ ਲਈਏ ਪਹਿਲਾਂ। ਸਬਜ਼ੀ ਮੇਰੇ ਕੋਲ ਰਾਤ ਵਾਲੀ ਪਈ ਆ, ਬਣਾਉਣੀ ਨਹੀਂ, ਕੱਪੜੇ ਧੋਣੇ ਆ। ਮੌਸਮ ਹੋਇਆ ਪਿਆ ਬੱਦਲਵਾਈ ਦਾ, ਪਾਉਣੇ ਮੈਨੂੰ ਅੰਦਰ ਹੀ ਪੈਣਗੇ ਕੱਪੜੇ, ਬਾਹਰ ਨਹੀਂ ਪਾ ਸਕਦੇ। ਬੱਦਲ ਬਿਲਕੁਲ ਹੋਇਆ ਪਿਆ, ਲੱਗਦਾ ਬਾਰਿਸ਼ ਆਊਗੀ। ਅੰਦਰ ਹੀ ਸੁੱਕਣੇ ਪਾਊਗੀ। ਜੇ ਨਹੀਂ ਧੋਂਦੀ ਤਾਂ ਐਂ ਲੱਗਦਾ ਸੀ ਵੀ ਕੱਪੜੇ ਬਹੁਤ ਇਕੱਠੇ ਹੋ ਜਾਣਗੇ ਫਿਰ, ਹਨਾ, ਕਿਉਂਕਿ ਬਰਸਾਤ ਦਾ ਮੌਸਮ ਤਾਂ ਚੱਲ ਰਿਹਾ, ਰੋਜ਼ ਥੋੜ੍ਹੀ ਥੋੜ੍ਹੀ ਬੱਦਲਵਾਈ, ਮੌਸਮ ਖਰਾਬ ਤਾਂ ਰਹਿੰਦਾ ਹੀ ਹੈ। ਤੇ ਇਸ ਕਰਕੇ ਫਿਰ ਮੈਨੂੰ ਕੱਪੜੇ ਧੋਣੇ ਜ਼ਰੂਰੀ ਹੋ ਜਾਂਦੇ ਨੇ, ਬਹੁਤ ਜ਼ਿਆਦਾ ਇਕੱਠੇ ਵੀ ਨਹੀਂ ਕਰ ਸਕਦੇ। ਅੱਧੇ ਕੁ ਧੋਤੇ ਗਏ, ਅੱਧੇ ਕੁ ਹਲੇ ਵੀ ਵਿੱਚ ਨੇ। ਕਰ ਰਹੇ ਹਾਂ ਆਪਦਾ ਕੰਮ, ਧੋਈਏ ਕੱਪੜੇ, ਕੰਮ ਫਿਰ ਖਤਮ ਕਰਕੇ ਅੰਦਰ ਚੱਲੇ, ਅੰਦਰ ਕੋਈ ਹੋਰ ਕੰਮ ਦੇਖੂੰ ਫਿਰ ਮੈਂ।
ਅੱਜ ਬਾਹਰ ਦਾ ਮੌਸਮ ਕੁਛ ਇਸ ਤਰ੍ਹਾਂ ਦਾ ਸੀ, ਬਹੁਤ ਬੱਦਲਵਾਈ ਸੀ, ਬਾਰਿਸ਼ ਵੀ ਆਈ ਸਵੇਰ ਦੇ, ਬਿਲਕੁਲ ਆਈ ਸੀ ਬਾਰਿਸ਼ ਆਈ ਆਈ। ਅਤੇ ਜੇ ਕੱਪੜੇ ਧੋਣੇ ਹੁੰਦੇ ਨੇ ਫਿਰ ਹੋਰ ਵੀ ਹੋਰ ਵੀ ਟੈਨਸ਼ਨ ਹੋ ਜਾਂਦੀ ਵੀ ਕੱਪੜੇ ਸੁੱਕਣੇ ਕਿੱਥੇ ਪਾਵਾਂਗੇ, ਹੈ ਨਾ। ਊਂ ਮੀਂਹ ਚੰਗਾ ਲੱਗਦਾ, ਮੌਸਮ ਵਧੀਆ ਲੱਗਦਾ, ਪਰ ਜੋ ਆਪਦਾ ਕੰਮ ਰੁਕ ਜੇ ਨਾ ਫਿਰ ਨਹੀਂ ਚੰਗਾ ਲੱਗਦਾ। ਫਿਰ ਐਂ ਹੁੰਦਾ ਵੀ ਹਾਏ ਕੱਪੜੇ ਸੁੱਕ ਜਾਣ ਫਿਰ ਚਾਹੇ ਮੀਂਹ ਆ ਜਾਏ, ਫਿਰ ਤਾਂ ਜਿੰਨਾ ਮਰਜ਼ੀ ਆਈ ਚੱਲੇ, ਇੱਕ ਵਾਰ ਕੱਪੜੇ ਸੁੱਕ ਜਾਣ। ਪਰ ਚਲੋ ਕੋਈ ਗੱਲ ਨਹੀਂ, ਕੱਪੜੇ ਵੀ ਸੁੱਕ ਜਾਣਗੇ, ਟੈਨਸ਼ਨ ਵੀ ਕੰਮਾਂ ਦੀ ਹੁੰਦੀ ਆ। ਅਤੇ ਮੈਂ ਧੋ ਰਹੀ ਸੀ ਕੱਪੜੇ, ਅੰਦਰ ਸੁੱਕਣੇ ਪਾ ਦੂੰਗੀ, ਅੰਦਰ ਹੀ ਪਾਈ ਸੀ ਮੈਂ। ਅਤੇ ਮੌਸਮ ਬਹੁਤ ਵਧੀਆ ਸੀ ਠੰਡਾ। ਅਤੇ ਕੱਲ੍ਹ ਅਸੀਂ ਗਏ ਸੀ ਕਿਤੇ ਅਤੇ ਅਸੀਂ ਲਿਆਂਦੇ ਸੀ ਪਲਾਂਟਰ ਸਟੈਂਡ। ਫਿਰ ਨਿੰਮੇ ਬਾਈ ਤੋਂ ਇਹ ਵੀ ਸੈੱਟ ਕਰਾਏ ਵੀ ਗਮਲੇ ਉੱਪਰ ਰੱਖ ਦੇ, ਤਾਂ ਗਮਲੇ ਰੱਖੇ ਉੱਪਰ। ਮੈਂ ਤਾਂ ਦਵਿੰਦਰ ਨੂੰ ਕਿਹਾ ਸੀ, ਦਵਿੰਦਰ ਕਹਿੰਦੇ ਮੈਂ ਨਿੰਮੇ ਬਾਈ ਤੋਂ ਰਖਵਾ ਦੇਣਾ। ਅਤੇ ਬੜੇ ਸੋਹਣੇ ਲੱਗ ਰਹੇ ਸੀਗੇ। ਨੀਚੇ ਪਤਾ ਸਾਫ਼ ਸਫਾਈ ਨਹੀਂ ਹੁੰਦੀ ਸੀ, ਕਾਫੀ ਟਾਈਮ ਦੇ ਅਸੀਂ ਲੈਣ ਤੋਂ ਸੋਚ ਰਹੇ ਸੀਗੇ, ਅਤੇ ਪਰ ਕਦੇ ਆਉਂਦੇ ਜਾਂਦੇ ਦਿਖੇ ਤਾਂ ਅਸੀਂ ਫਿਰ ਲੈ ਲਏ। ਬਹੁਤ ਵਧੀਆ ਲੱਗੇ ਗਮਲੇ। ਅਗਲੇ ਅੱਗੇ ਜਿੰਨੇ ਪਏ ਸਾਰੇ ਸਹੀ ਆ ਗਏ ਇਹਨਾਂ ਦੇ ਉੱਪਰ। ਅਤੇ ਹੁਣ ਨੀਚੋਂ ਸਾਫ਼ ਸਫਾਈ ਵਧੀਆ ਹੋ ਜਾਏਗਾ। ਨੀਚੇ ਤੱਕ ਜਿੱਥੇ ਗਮਲੇ ਰੱਖੇ ਸੀ ਜਗ੍ਹਾ ਕਿੰਨੀ ਗੰਦੀ ਹੋ ਜਾਂਦੀ, ਕਿਉਂਕਿ ਰੋਜ਼ ਤਾਂ ਹੈਲਪਰ ਵੀ ਨਹੀਂ ਇੱਧਰ ਉੱਧਰ ਖਸਕਾ ਕੇ ਝਾੜੂ ਪੋਚਾ ਲਗਾ ਸਕਦੇ ਆ ਨਾ, ਇੱਕ ਦਿਨ ਦੋ ਦਿਨ ਲਗਾ ਦਾਂਗੇ, ਫਿਰ ਨੀਚੇ ਰੋਜ਼ ਰੋਜ਼ ਖਸਕਾਣੇ ਔਖੇ ਨੇਗੇ। ਸੋ ਗਮਲੇ ਹੋ ਗਏ ਸੈੱਟ। ਅਤੇ ਹੁਣ ਕਿਚਨ ਦਾ ਕੰਮ ਕਰਕੇ ਸਾਰੇ ਕਿਚਨ 'ਚੋਂ ਮੈਂ ਫ੍ਰੀ ਹੋ ਕੇ ਫਿਰ ਮੈਂ ਅੱਜ ਆਹ ਵਾਲੀ ਕਬੜ ਵਿੱਚ ਪੇਪਰ ਲਗਾਉਣਾ, ਜਿਹੜਾ ਮੈਂ ਲੈ ਕੇ ਆਈ ਤੁਹਾਨੂੰ ਵੀ ਦਿਖਾਇਆ ਸੀਗਾ। ਆਹ ਵਾਲੀ ਕਬੜ 'ਚ ਲਗਾਉਣਾ। ਇਹਦੇ ਊਂ ਤਾਂ ਕਬੜ ਵਧੀਆ ਪਈ, ਪੇਂਟ ਵਗੈਰਾ ਬਹੁਤ ਵਧੀਆ ਪਿਆ, ਪਰ ਜਿਹੜੇ ਇਹਦੇ ਸ਼ੈਲਫਸ ਨੇ ਨਾ ਕਬੜ ਦੇ, ਉਹ ਪੇਂਟ ਸ਼ੈਲਫਸ ਤੋਂ ਖਰਾਬ ਹੋ ਗਿਆ, ਕਾਲਾ ਕਾਲਾ ਜਿਹਾ ਹੋ ਗਿਆ ਪੁਰਾਣਾ ਹੋ ਕੇ, ਜਿਵੇਂ ਆਪਾਂ ਬੇਸ 'ਚ ਕਿਸੇ ਵੀ ਚੀਜ਼ ਦਾ ਆਪਾਂ ਨਾ ਖਰਾਬ ਹੋ ਜਾਂਦਾ ਉਸ ਤਰ੍ਹਾਂ। ਬਾਕੀ ਸਾਈਡਸ ਵਗੈਰਾ ਤੋਂ ਪੇਂਟ ਬਹੁਤ ਵਧੀਆ ਪਿਆ, ਇਕੱਲਾ ਸ਼ੈਲਫਸ ਤੋਂ ਇਹਦਾ ਪੇਂਟ ਆ ਜਿਹੜਾ ਬਲੈਕ ਜਿਹਾ ਹੋ ਗਿਆ। ਮੈਂ ਕਿਹਾ ਚਲੋ ਇੱਕ ਵਾਰ ਇੱਕ ਕਬੜ 'ਚ ਟਰਾਈ ਕਰਕੇ ਦੇਖਾਂਗੇ, ਫਿਰ ਜੇ ਠੀਕ ਲੱਗਿਆ ਤਾਂ ਆਪਾਂ ਹੋਰ ਕਬੜ 'ਚ ਵੀ ਕਦੇ ਯੂਜ਼ ਕਰ ਲਾਂਗੇ। ਸੋ ਪਹਿਲਾਂ ਇਹ ਹੁੰਦਾ ਕਿ ਕਬੜ ਸਾਰੀ ਇੱਕ ਵਾਰ ਕਲੀਨ ਕਰ ਲਈ, ਕਿਉਂਕਿ ਜੇ ਆਪਣਾ ਸਰਫੇਸ ਗੰਦਾ ਹੋਊਗਾ ਤਾਂ ਉਹ ਪੇਪਰ ਵੀ ਫਿਰ ਚਿਪਕੂਗਾ ਨਹੀਂ ਗਾ। ਇਸ ਕਰਕੇ ਕਿੱਥੇ ਵੀ ਆਪਾਂ ਪੇਪਰ ਲਾਉਣਾ, ਕਿਤੇ ਵੀ ਕਿਸੇ ਵੀ ਜਗ੍ਹਾ 'ਤੇ, ਉਸ ਉਹਦਾ ਸਰਫੇਸ ਸਾਫ਼ ਹੋਣਾ ਚਾਹੀਦਾ। ਇੱਕ ਵਾਰ ਕੱਪੜਾ ਮਾਰ ਲਾਂਗੇ, ਸਾਰੀ ਕਬੜ ਕੌਲੀ ਨਾਲ ਕਰ ਲਈ ਵਾਈਪ।
ਆਹ ਦੇਖੋ, ਸ਼ੈਲਫ 'ਤੇ ਥੋੜ੍ਹੀ ਥੋੜ੍ਹੀ ਕਾਲਸ ਆਈ ਹੋਈ ਆ। ਕੋਈ ਨਾ ਕੋਈ ਚੀਜ਼ ਆਪਾਂ ਖਸ ਖਸਕਾਉਂਦੇ ਰਹਿੰਦੇ। ਮੈਂ ਐਕਚੁਅਲੀ ਪਹਿਲਾਂ ਰੂਮ ਸਾਡਾ ਹੁੰਦਾ ਸੀਗਾ ਅਤੇ ਇਹ ਮੈਂ ਰੱਖੇ ਹੋਏ ਸੀ ਇੱਥੇ ਬਾਸਕਟਸ, ਉਹ ਬਾਸਕਟਸ ਖਸਕਾਉਣ ਕਰਕੇ ਨਾ ਨੀਚੇ ਸਕ੍ਰੈਚਿਸ ਕਹਿ ਲਓ, ਕਾਲਸ ਕਹਿ ਲਓ, ਇਸ ਤਰ੍ਹਾਂ ਆ ਗਈ, ਪੇਂਟ ਖਰਾਬ ਹੋ ਗਿਆ। ਬਾਕੀ ਪੇਂਟ ਸਾਈਡਸ ਵਗੈਰਾ ਤੋਂ ਵਧੀਆ ਪਿਆ। ਸੋ ਇਹਦੇ ਉੱਪਰ ਲਗਾਵਾਂਗੇ ਪੇਪਰ ਅੱਜ। ਇਹ ਪੇਪਰ ਮੈਂ ਫਸਟ ਟਾਈਮ ਯੂਜ਼ ਕਰ ਰਹੀ ਹਾਂ, ਮੈਂ ਕਦੇ ਇਹ ਯੂਜ਼ ਨਹੀਂ ਕੀਤਾ। ਇਹਦੇ ਇਹਦੇ 'ਤੇ ਗਲੂ ਲੱਗੀ ਹੁੰਦੀ ਆ, ਆਪਾਂ ਨੂੰ ਕੁਛ ਲਗਾਉਣ ਦੀ ਲੋੜ ਨਹੀਂ। ਥੱਲੇ ਇੱਕ ਪੇਪਰ ਹੋਰ ਹੁੰਦਾ, ਉਤਾਰੀ ਚਲੋ, ਲਗਾਈ ਚਲੋ। ਮੈਂ ਕਿਹਾ ਚੱਲ ਪਹਿਲਾਂ ਮਿਣ ਲੈਂਦੇ ਆਪਾਂ, ਮਿਣ ਕੇ ਕੱਟ ਕੇ ਫਿਰ ਮੈਂ ਲਗਾਉਂਗੀ। ਪਹਿਲਾਂ ਮੈਂ ਇੱਕ ਸ਼ੈਲਫ ਦਾ ਨਾਪ ਦਾ ਕੱਟ ਲਾਂ। ਕੋਈ ਵੀ ਆਪਾਂ ਚੀਜ਼ ਜਦੋਂ ਪਹਿਲੀ ਵਾਰ ਯੂਜ਼ ਕਰਦੇ ਹਾਂ, ਪਹਿਲੀ ਵਾਰ ਐਕਸਪੈਰੀਮੈਂਟ ਕਰਦੇ ਹਾਂ, ਅਤੇ ਉਨਾ ਵਧੀਆ ਕੰਮ ਰਿਜ਼ਲਟ ਨਹੀਂ ਹੁੰਦਾ, ਆਪਾਂ ਨੂੰ ਨਹੀਂ ਪਤਾ। ਜਿਵੇਂ ਜਿਵੇਂ ਆਪਾਂ ਕਰਦੇ ਆਉਂਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਇਹ ਚੀਜ਼ ਨਾ ਐਂ ਹੈਂਡਲ ਕਰਨਾ ਨਾ। ਇਸੇ ਤਰ੍ਹਾਂ ਮੈਨੂੰ ਪਤਾ ਨਹੀਂ ਸੀ ਇਹ ਪੇਪਰ ਬਾਰੇ ਵੀ ਕਿਵੇਂ ਹੋਊਗਾ ਇਹਦਾ ਐਕਸਪੀਰੀਅੰਸ। ਸੋ ਮੈਂ ਘਬਰਾਈ ਵੀ ਬਹੁਤ, ਘਬਰਾਈ ਤਾਂ ਮੈਂ ਕਿ ਪੇਪਰ ਨਾ ਖਰਾਬ ਹੋ ਜਾਵੇ, ਮੇਰਾ ਕੰਮ ਵਿੱਚ ਰਹਿ ਜਾਣਾ, ਕਿਉਂਕਿ ਕਿਹੜਾ ਸ਼ਹਿਰ ਆ, ਭੱਜ ਕੇ ਜਾ ਕੇ ਫੜ ਕੇ ਹੋਰ ਫੜ ਲਿਆਵਾਂਗੇ ਦੁਕਾਨ ਤੋਂ। ਫਿਰ ਮੈਂ ਕਿਹਾ ਨਹੀਂ, ਹਿੰਮਤ ਨਹੀਂ ਹਾਰਨੀ, ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਕੰਮ ਕਰਦੇ। ਇਹ ਕੰਮ ਐਕਚੁਅਲੀ ਨਾ ਅਣਖਿੱਝ ਹੋ ਕੇ ਕਰਨ ਵਾਲਾ ਹੈਗਾ, ਜੇ ਮੈਂ ਤੁਹਾਨੂੰ ਦੱਸਾਂ ਐਕਚੁਅਲ 'ਚ, ਕਿਉਂਕਿ ਮੈਂ ਵੀ ਫਸਟ ਟਾਈਮ ਇਹ ਪੇਪਰ ਯੂਜ਼ ਕਰ ਰਹੀ ਸੀ। ਜੇ ਆਪਾਂ ਕਾਫੀ ਵਾਰ ਕੋਈ ਵੀ ਕੰਮ ਆਪਾਂ ਕਰ ਲਈਏ, ਫਿਰ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਇਹ 'ਚ ਕੀ ਕਮੀਆਂ ਨੇ, ਕਿਤੇ ਕਿਤੇ ਆਪਣੇ ਤੋਂ ਗਲਤੀ ਹੋ ਸਕਦੀ ਆ। ਬਿਲਕੁਲ ਅਣਖਿੱਝ ਹੋ ਕੇ ਠੰਡੇ ਮਤੇ ਨਾਲ, ਠੰਡੇ ਦਿਮਾਗ ਨਾਲ ਇਹ ਕੰਮ ਕਰਨਾ ਪੈਂਦਾ। ਇੱਕ ਸ਼ੈਲਫ ਦੇ ਸਾਈਜ਼ ਦਾ ਮੈਂ ਪੇਪਰ ਕੱਟ ਲਿਆ ਅਤੇ ਹੁਣ ਨਿਚਲਾ ਪੇਪਰ ਉਤਾਰ ਰਹੀ ਹਾਂ ਅਤੇ ਚਿਪਕਾਊਂਗੀ, ਚਿਪਕਾਊਂਗੀ ਫਿਰ ਪੱਟੂੰਗੀ, ਚਿਪਕਾਊਂਗੀ ਫਿਰ ਪੱਟੂੰਗੀ। ਘੱਟੋ ਘੱਟ ਤਿੰਨ ਚਾਰ ਵਾਰ ਮੈਂ ਲਗਾ ਲਿਆ, ਪੱਟ ਲਿਆ। ਥੋੜ੍ਹਾ ਜਿਹਾ ਇੰਨਾ ਕਿ ਸਾਰੇ ਤੋਂ ਇਕੱਠੇ ਤੋਂ ਪੇਪਰ ਨਹੀਂ ਉਤਾਰਨਾ ਆਪਾਂ, ਥੋੜ੍ਹੇ ਜਿਹੇ ਤੋਂ ਉਤਾਰੋ ਅਤੇ ਇਹਨੂੰ ਚਿਪਕਾਈ ਚੱਲੋ, ਥੋੜ੍ਹੇ ਤੋਂ ਉਤਾਰੋ, ਚਿਪਕਾਈ ਚੱਲੋ। ਇੱਕ ਤਾਂ ਪੇਪਰ ਨਾ ਇਹ ਬਹੁਤ ਜ਼ਿਆਦਾ ਹਲਕਾ ਪੇਪਰ ਆ, ਬਹੁਤ ਜ਼ਿਆਦਾ ਹਲਕਾ, ਨੀਚੇ ਗਲੂ ਲੱਗੀ ਹੋਈ ਹੈ, ਜਿੱਥੇ ਨਾਲ ਲੱਗ ਗਿਆ ਉੱਥੇ ਚਿਪ ਜਾਂਦਾ ਬਸ ਇਹ। ਜੇ ਗਲਤ ਲੱਗ ਗਿਆ, ਗਲਤ ਜਗ੍ਹਾ 'ਤੇ ਚਿਪਕ ਜਾਣਾ ਇਹਨੇ, ਹੈ ਨਾ। ਅਤੇ ਇਸ ਕਰਕੇ ਮੈਥੋਂ ਵੀ ਇੱਕ ਦੋ ਵਾਰ ਪਹਿਲਾਂ ਸਹੀ ਨਹੀਂ ਲੱਗਿਆ, ਫਰਕ ਰਹਿ ਗਿਆ ਕੋਰਨਰ ਸਾਰੇ ਕੋਲ। ਥੱਲੋਂ ਮੈਂ ਉਤਾਰੀ ਜਾਂਦੀ ਹਾਂ ਅਤੇ ਉੱਪਰੋਂ ਇੱਦਾਂ ਲਗਾਈ ਜਾਊਂਗੀ। ਇਸ ਤਰ੍ਹਾਂ ਦਾ ਕੁਛ ਇਹ ਪੇਪਰ ਸੀਗਾ। ਬਾਕੀ ਫਸਟ ਐਕਸਪੀਰੀਅੰਸ ਵੀ ਸੀਗਾ, ਉਹ ਚੀਜ਼ ਵੀ ਹੁੰਦੀ ਆ। ਮੈਂ ਫੇਰ ਪੱਟਿਆ, ਫੇਰ ਪੱਟਿਆ, ਫੇਰ ਦੁਬਾਰੇ ਲਗਾਉਂਗੀ। ਕਾਫੀ ਕੁਛ ਹੋਇਆ, ਕਾਫੀ ਸਟਰਗਲ ਮੈਨੂੰ ਕਰਨੀ ਪਈ, ਪਰ ਫਿਰ ਇੱਕ ਸ਼ੈਲਫ 'ਤੇ ਮੈਨੂੰ ਸਟਰਗਲ ਕਰਨੀ ਪਈ, ਫਿਰ ਬਾਕੀਆਂ ਵਾਰੀ ਮੈਨੂੰ ਹਿਸਾਬ ਆ ਗਿਆ ਸੀਗਾ। ਇੱਕ 'ਤੇ ਤਾਂ ਮੈਨੂੰ ਥੋੜ੍ਹਾ ਜਿਹਾ ਮੁਸ਼ਕਿਲ ਲੱਗਿਆ, ਇੱਕ ਵਾਰ ਤਾਂ ਮੈਨੂੰ ਐਂ ਲੱਗਿਆ ਵੀ ਮੈਂ ਕਿੱਥੋਂ ਪੰਗਾ ਲੈ ਲਿਆ, ਹੈ ਨਾ। ਪਰ ਫਿਰ ਮੈਂ ਕਿਹਾ ਨਹੀਂ ਗਗਨਦੀਪ, ਘਬਰਾਉਣਾ ਨਹੀਂ ਹੈਗਾ, ਕੋਈ ਗੱਲ ਨਹੀਂ, ਇਹ ਵੀ ਹੋ ਜਾਣਾ ਕੰਮ, ਇਹ ਕਿੱਡਾ ਕੁ ਔਖਾ ਕੰਮ ਆ, ਹੈ ਨਾ, ਇਹ ਵੀ ਹੋ ਜਾਣਾ। ਪਰ ਫਿਰ ਬਹੁਤ ਵਧੀਆ ਪੇਪਰ ਲੱਗ ਗਿਆ ਸਾਰੀ ਕਬਰਡ ਵਿੱਚ ਹੀ। ਬਸ ਉਹੀ ਇੱਕ ਕੰਮ ਦਾ ਸੁਭਾਅ ਸੁਭਾਅ ਠੰਡਾ ਰੱਖੋ, ਸ਼ਾਂਤੀ ਰੱਖੋ, ਦਿਮਾਗ ਨੂੰ ਠੰਡਾ ਕਰਕੇ ਕੰਮ ਕਰੋ। ਔਰ ਜੇ ਦੋ ਜਾਣੇ ਹੋਣ ਫਿਰ ਤਾਂ ਬਹੁਤ ਹੀ ਵਧੀਆ। ਵੈਸੇ ਮੈਨੂੰ ਲੱਗਦਾ ਇਕੱਲਾ ਜਾਣਾ, ਇਕੱਲਾ ਬੰਦਾ ਆਰਾਮ ਨਾਲ ਹੈਂਡਲ ਕਰ ਸਕਦਾ, ਦੂਜਾ ਬੰਦਾ ਬੋਲੂਗਾ ਐਂ ਕਰ, ਐਂ ਕਰ, ਆਪਾਂ ਕਹਾਂਗੇ ਨਹੀਂ ਐਂ ਠੀਕ, ਐਂ ਠੀਕ ਆ। ਤੁਸੀਂ ਇਕੱਲੇ ਹੋਵੋਗੇ ਤਾਂ ਬਹੁਤ ਵਧੀਆ ਕੰਮ ਕਰ ਲਓਗੇ। ਜੇ ਥੋੜ੍ਹਾ ਜਿਹਾ ਐਕਸਟਰਾ ਵੀ ਇਕੱਠਾ ਜਾਊਗਾ ਨਾ, ਸਾਈਡਸ 'ਤੇ ਆ ਜਾਊਗਾ ਜਾਂ ਫਰੰਟ 'ਤੇ ਆ ਜਾਊ, ਕੋਈ ਗੱਲ ਨਹੀਂ।
ਨਾਲ ਨਾਲ ਮੈਂ ਕੱਪੜੇ ਨਾਲ ਪ੍ਰੈਸ ਕਰਦੀ ਜਾ ਰਹੀ ਸੀ ਤਾਂ ਕਿ ਵਿੱਚ ਹਵਾ ਨਾ ਭਰੇ, ਹਵਾ ਦੇ ਬੁਲਬੁਲੇ ਜਿਹੇ ਨਾ ਬਣਨ, ਉੱਪਰ ਨੂੰ ਨਾ ਉੱਠੇ ਇਹ। ਪਰ ਫਿਰ ਵੀ ਥੋੜ੍ਹੀ ਬਹੁਤੀ ਕਮੀ ਪੇਸ਼ੀ ਕਿਤੇ ਨਾ ਕਿਤੇ ਰਹਿ ਜਾਂਦੀ ਹੁੰਦੀ, ਕਿਉਂਕਿ ਆਪਾਂ ਇਹ ਕੰਮ ਵਿੱਚ ਇੰਨੇ ਪਰਫੈਕਟ ਨਹੀਂ ਹੈਗੇ, ਹੈ ਨਾ। ਪਰ ਫਿਰ ਵੀ ਬਹੁਤ ਵਧੀਆ ਕਬਰਡ 'ਚ ਲੱਗ ਗਿਆ ਸੀ। ਆਪਾਂ ਨੂੰ ਥੱਲੇ ਕਬਰਡ 'ਚ ਕੋਈ ਕੱਪੜਾ ਵਿਛਾਉਣ ਦੀ ਲੋੜ ਨਹੀਂ ਹੈਗੀ, ਕੋਈ ਅਖਬਾਰ ਵਿਛਾਉਣ ਦੀ ਲੋੜ ਨਹੀਂ। ਚਾਹੇ ਤੁਸੀਂ ਗਿੱਲਾ ਕੱਪੜਾ ਮਾਰ ਮਾਰ ਅਲਮਾਰੀਆਂ ਸਾਫ਼ ਕਰੀ ਚਲੋ, ਤਾਂ ਚਲੋ ਕਿਹੜਾ ਆਪਾਂ ਰੋਜ਼ ਹੀ ਕਰਦੇ ਹਾਂ, ਪਰ ਥੱਲੇ ਕੁਛ ਕੱਪੜਾ ਅਖਬਾਰ ਕੁਛ ਵਿਛਾਉਣ ਦੀ ਲੋੜ ਨਹੀਂ, ਨਾ ਅਖਬਾਰ ਇਕੱਠਾ ਹੋਵੇ ਨਾ ਕੱਪੜਾ ਇਕੱਠਾ ਹੋਵੇ। ਅਤੇ ਆਪਦੇ ਕੱਪੜੇ ਰੱਖੋ, ਚੱਕੋ, ਸਾਫ਼ ਕਰੋ ਅਲਮਾਰੀ, ਚਲੋ ਜੀ। ਬਹੁਤ ਵਧੀਆ ਮੈਨੂੰ ਚੀਜ਼ ਲੱਗੀ। ਤੁਸੀਂ ਕਿਸੇ ਵੀ ਡਰੋਰ 'ਚ ਲਗਾਉਣਾ, ਕਿਚਨ 'ਚ ਵੀ ਤੁਸੀਂ ਕੈਬਨਿਟਸ ਦੇ ਵਿੱਚ ਲਗਾਉਣਾ ਜਿੱਥੇ ਗਿੱਲੇ ਭਾਂਡੇ ਤੁਸੀਂ ਨਹੀਂ ਧਰਦੇ, ਪਾਣੀ ਨਾਲ ਤਾਂ ਖਰਾਬ ਹੋ ਸਕਦਾ, ਅਤੇ ਕਿਤੇ ਵੀ ਤੁਸੀਂ ਲਗਾ ਸਕਦੇ ਹੋਗੇ।
ਪੇਪਰ ਕਬਰਡ 'ਚ ਲੱਗ ਗਿਆ, ਪਰ ਮੇਰਾ ਬਹੁਤ ਬਹੁਤ ਟਾਈਮ ਲੱਗਿਆ। ਸਾਢੇ ਨੌ ਵਜੇ ਮੈਂ ਲੱਗੀ ਸੀ, ਸਾਢੇ ਗਿਆਰਾਂ ਹੋ ਗਏ। ਚਲੋ ਪੰਦਰਾਂ ਵੀਹ ਮਿੰਟ ਦਾ ਮੈਂ ਵਿੱਚ ਬ੍ਰੇਕ ਵੀ ਲੈ ਲਈ ਸੀ, ਦਵਿੰਦਰ ਨੂੰ ਚਾਹ ਕਰਕੇ ਦਿੱਤੀ, ਪਰ ਮੈਨੂੰ ਘੰਟੇ ਤੋਂ ਜ਼ਿਆਦਾ ਟਾਈਮ ਲੱਗ ਗਿਆ, ਡੇਢ ਘੰਟੇ ਵਾਂਗੂ। ਪੇਪਰ ਬਹੁਤ ਵਧੀਆ ਆ ਗਿਆ, ਪੇਸਟ ਹੋ ਗਿਆ। ਇੰਨਾ ਸੌਖਾ ਵੀ ਜਿੰਨਾ ਆਪਾਂ ਸਮਝਦੇ, ਪੇਸਟ ਕਰਨਾ ਵੀ ਸੌਖਾ। ਜੋ ਤੁਸੀਂ ਫਸਟ ਟਾਈਮ ਪੇਸਟ ਕਰਦੇ ਹੋ ਥੋੜ੍ਹਾ ਜਿਹਾ ਤੁਹਾਨੂੰ ਔਖਾ ਲੱਗਦਾ, ਹੈ ਨਾ। ਜਿਵੇਂ ਆ ਪਹਿਲੇ ਖਾਨੇ ਵਿੱਚ ਮੈਂ ਸਭ ਤੋਂ ਪਹਿਲਾਂ ਲਾਇਆ ਸੀ, ਉਰੇ ਇਹ ਇਕੱਠਾ ਜਿਹਾ ਹੋ ਗਿਆ, ਵਿੱਚ ਵਿੱਚ ਏਅਰ ਬਬਲਸ ਜੇ ਵੀ ਬਣ ਗਏ ਵਿੱਚ, ਅਤੇ ਦੂਜੇ 'ਚ ਉਹ ਇਹ 'ਚ ਵੀ ਬਣ ਗਏ ਪਰ ਘੱਟ ਨੇ। ਥਰਡ ਵਾਲੇ ਨੀਚੇ ਵਾਲੇ 'ਚ ਸਭ ਤੋਂ ਵਧੀਆ, ਬਹੁਤ ਵਧੀਆ ਲੱਗਿਆ। ਫਿਰ ਨਾ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ, ਪਹਿਲੀ ਵਾਰ ਜਾਂਚ ਹੀ ਨਹੀਂ ਆਉਂਦੀ ਵੀ ਕਿਵੇਂ ਲਾਈਏ, ਪਰ ਈਜ਼ੀ ਇੰਨਾ ਔਖਾ ਵੀ ਨਹੀਂ, ਪਰ ਇੰਨਾ ਜ਼ਿਆਦਾ ਸੌਖਾ ਵੀ ਨਹੀਂ, ਠੀਕ ਹੈ। ਵਧੀਆ ਆਪਸ਼ਨ ਹੈ। ਤੁਸੀਂ ਕਬਰਡਸ 'ਚ ਕਿਤੇ ਵੀ ਲਾਉਣਾ, ਕਿਸੇ ਡਰੋਰਸ 'ਚ ਲਾਉਣਾ, ਹੈ ਨਾ, ਕੱਪੜੇ ਰੱਖੋ ਆਪਦੇ ਆਰਾਮ ਨਾਲ, ਕੋਈ ਕੱਪੜੇ ਖਰਾਬ ਨਹੀਂ ਹੋਣ ਦਾ ਡਰ ਨਹੀਂ। ਫਿਰ ਜਿਹੜਾ ਬਚਿਆ ਸੀ ਮੈਂ ਆਹ ਵਾਲੀ ਕਬਰਡ 'ਚ ਵੀ ਲਗਾਤਾ। ਤਿੰਨ ਸ਼ੈਲਫਾਂ 'ਤੇ ਆ ਗਿਆ, ਜਿਹੜਾ ਸਭ ਤੋਂ ਉੱਪਰ ਵਾਲਾ ਖਾਨਾ ਉਹ 'ਤੇ ਨਹੀਂ ਲੱਗਿਆ, ਘੱਟ ਸੀ। ਫਿਰ ਮੈਂ ਸੋਚਿਆ ਉੱਪਰ ਵਾਲਾ ਛੱਡਦਾ ਨਹੀਂ, ਕਿਉਂਕਿ ਲਾਉਣਾ ਵੀ ਔਖਾ ਸੀਗਾ ਅਤੇ ਇੱਕ ਖਾਨੇ ਦਾ ਘਟਦਾ ਵੀ ਸੀਗਾ। ਫਿਰ ਮੈਂ ਕਿਹਾ ਚਲੋ ਨੀਚੇ ਜ਼ਰੂਰੀ ਹੈ, ਨੀਚੇ ਲਗਾ ਦਿੰਦੇ, ਕਿਉਂਕਿ ਨੀਚਲੇ ਖਾਨੇ 'ਚ ਡਸਟ ਜ਼ਿਆਦਾ ਆਉਂਦੀ ਆ। ਤਿੰਨ ਸ਼ੈਲਫਾਂ 'ਤੇ ਇਹ 'ਤੇ ਲੱਗ ਗਿਆ ਅਤੇ ਆਹ ਵਾਲੀ ਸਾਰੀ ਕਬਰਡ 'ਤੇ ਲੱਗ ਗਿਆ। ਤੁਸੀਂ ਚਾਹੋ ਵਿੱਚ ਸਾਰੀ ਕਬਰਡ 'ਚ ਵੀ ਪੇਸਟ ਕਰ ਸਕਦੇ ਹੋਗੇ। ਅਤੇ ਪੇਂਟ ਵਧੀਆ ਪਿਆ ਸੀ, ਮੈਨੂੰ ਲੱਗਾ ਇਕੱਲੇ ਸ਼ੈਲਫ 'ਤੇ ਲਗਾ ਦੇਣਾ, ਚਲ ਜੇ ਅੱਛਾ ਰਿਜ਼ਲਟ ਮਿਲਿਆ ਤਾਂ ਕਾਫੀ ਟਾਈਮ ਚੱਲਿਆ, ਹੈ ਨਾ। ਫਿਰ ਦੂਸਰੇ ਰੂਮਸ 'ਚ ਵੀ ਹੌਲੀ ਹੌਲੀ ਕਰਕੇ ਕਬਰਡਸ 'ਚ ਲਗਾ ਲਾਂਗੇ। ਵਧੀਆ ਲੱਗ ਰਿਹਾ ਕਬਰਡਸ ਹੁਣ, ਬਹੁਤ ਸਾਫ਼ ਸੁਥਰੀਆਂ ਲੱਗ ਰਹੀਆਂ ਨੇ। ਸਾਫ਼ ਤਾਂ ਪਹਿਲਾਂ ਵੀ ਸੀ, ਪਰ ਦੇਖ ਕੇ ਨਾ ਇਹ ਲੱਗਦਾ ਸੀ ਕਿਤੇ ਪੇਂਟ 'ਚ ਖਰਾਬ ਹੋਇਆ ਪਿਆ, ਸਕਰੈਚ ਜਿਹੇ ਪਏ ਪਏ, ਕਾਲਾ ਜਿਹਾ ਹੋਇਆ ਪਿਆ ਸੀ ਪੇਂਟ, ਵੀ ਜਿਵੇਂ ਕਬਰਡ ਸਾਫ਼ ਨਹੀਂ ਹੁੰਦੀ ਐਂ ਲੱਗਦਾ ਸੀਗਾ। ਪਰ ਹੁਣ ਬਹੁਤ ਵਧੀਆ ਲੱਗ ਰਿਹਾ। ਹੁਣ ਮੈਂ ਚੱਕਦੀ ਹਾਂ ਸਮਾਨ ਸਾਰਾ। ਦੇਖੋ ਆਹ ਡਸਟਬਿਨ 'ਚ ਪਾਉਣ ਵਾਲਾ ਪੇਪਰ ਜਿਹੜਾ ਪਿੱਛੋਂ ਉਤਰਿਆ, ਤਾਂ ਜਿਹੜਾ ਮੈਂ ਕਬਰਡ 'ਚੋਂ ਸਮਾਨ ਕੱਢਿਆ ਉਹ ਪਿਆ ਬੈੱਡ 'ਤੇ ਸਾਰਾ, ਮੈਂ ਕਲੀਅਰ ਕਰਦੀ ਹਾਂ, ਫਿਰ ਮੈਂ ਨਹਾਉਣੀ, ਮੈਨੂੰ ਬਾਰਾਂ ਵੱਜਣਗੇ ਅੱਜ ਨਹਾਉਂਦੀ ਨੂੰ। ਆਹ ਸਾਰਾ ਸਮਾਨ ਰੱਖਦੀ ਹਾਂ ਕਬਰਡ 'ਚ ਵਿੱਚ। ਅਤੇ ਉਹ ਵਾਲਾ ਕਰਟਨ ਵੀ ਮੈਂ ਦਵਿੰਦਰ ਤੋਂ ਲਗਵਾਤਾ। ਜਿਹੜਾ ਕਰਟਨ ਅਸੀਂ ਪਹਿਲਾਂ ਲੈ ਕੇ ਆਏ ਸੀ ਉਹ ਪਲੇਨ ਕੌਫੀ ਕਲਰ ਦਾ ਸੀਗਾ, ਉਹਦਾ ਮਟੀਰੀਅਲ ਅੱਛਾ ਨਹੀਂ ਲੱਗਾ, ਬੜਾ ਨਾ ਉਹ ਖਰ ਖੁਰਦਲਾ ਜਿਹਾ ਕੱਪੜਾ ਸੀਗਾ। ਫਿਰ ਦਵਿੰਦਰ ਚੇਂਜ ਕਰਕੇ ਆਹ ਲੈ ਕੇ ਆਏ, ਉਹ ਕਰ ਲਾਂਦਾ ਵਧੀਆ ਲੱਗਦਾ ਇੱਧਰ ਲੱਗਿਆ। ਆਹ ਦੇਖੋ ਪਿੱਛੇ ਆ ਗਿਆ ਡਰੈਸਿੰਗ ਰੂਮ, ਅਤੇ ਆਪਾਂ ਅੱਗੇ ਲਗਾਤਾ ਇਹਦੇ ਕਰਟਨ।
ਚਲੋ ਜੀ, ਹੁਣ ਚੱਕਦੇ ਹਾਂ ਸਮਾਨ ਸਮੂਨ ਕਮਰੇ ਦਾ ਤੇ ਹੁਣ ਮੈਂ ਇੱਥੋਂ ਫ੍ਰੀ। ਪੂਰਾ ਖਲਾਰਾ ਪਿਆ ਪਿਆ। ਚਲੋ ਕਬਰਡ ਦਾ ਕੰਮ ਵਧੀਆ ਹੋ ਗਿਆ। ਬਹੁਤ ਵੱਡਾ ਕੰਮ ਸੀ, ਮੈਨੂੰ ਐਂ ਲੱਗਦਾ ਸੀ ਬਹੁਤ ਵੱਡਾ ਕੰਮ ਆ, ਮੈਂ ਕੰਮੇ ਕਰਨਾ ਕੰਮੇ ਕਰਾਂ, ਫਿਰ ਅੱਜ ਸੋਚਿਆ ਨਹਾਉਂਗੀ ਬਾਅਦ ਵਿੱਚ, ਪਹਿਲਾਂ ਪਰ ਇਹੀ ਕੰਮ ਕਰਾਂ। ਬਾਹਰ ਹੋ ਰਹੀ ਹੈ ਬਾਰਿਸ਼। ਅੱਜ ਤਰੀਕ ਹੈਗੀ ਉਨੱਤੀ ਅਗਸਤ, ਦਿਨ ਹੈਗਾ ਥਰਸਡੇ, ਵੀਰਵਾਰ, ਤੇ ਬਾਹਰ ਹੋ ਰਹੀ ਹੈ ਬਾਰਿਸ਼। ਟਾਈਮ ਹੋ ਰਿਹਾ ਪੌਣੇ ਬਾਰਾਂ ਦਾ। ਵਧੀਆ ਬਾਰਿਸ਼ ਲੱਗੀ ਹੋਈ ਹੈ। ਕਬੂਤਰ ਦੇਖੋ ਨਹਾ ਰਹੇ ਨੇ ਬਾਰਿਸ਼ ਵਿੱਚ, ਮਸਤੀ ਕਰ ਰਹੇ ਨੇ ਪੂਰੀ ਪੂਰੇ, ਐਨ ਨਾ ਗਿੱਲੇ ਹੋ ਕੇ ਇੰਜੋਏ ਕਰ ਰਹੇ ਨੇ। ਚਲੋ ਵਧੀਆ ਲੱਗਦਾ ਹਰ ਇੱਕ ਨੂੰ ਇਹ ਮੌਸਮ, ਗਰਮੀ 'ਚ ਖਾਸ ਕਰਕੇ। ਸਵੇਰ ਦੀ ਬੱਦਲਵਾਈ ਸੀਗੀ। ਕੱਪੜੇ ਵੀ ਮੈਂ ਆਪਦੇ ਅੰਦਰ ਪਾਏ ਨੇ, ਅੰਦਰ ਖੰਡਾਏ ਪਏ ਨੇ ਦੋ ਤਿੰਨ ਥਾਂ ਤੇ। ਚਲੋ ਜੀ, ਬਾਹਰ ਹੋ ਰਹੀ ਹੈ ਬਾਰਿਸ਼, ਬਹੁਤ ਵਧੀਆ ਮੌਸਮ ਆ, ਦਿਲ ਤਾਂ ਬਾਹਰ ਬੈਠਣ ਨੂੰ ਕਰ। ਹੋਰ ਜੁਆਇਨ ਕਰ ਲਏ ਦੋ ਜਣੇ ਨੂੰ, ਤਿੰਨ ਹੋ ਗਏ। ਦੇਖੋ ਦੇਖ ਕਿਵੇਂ ਨਹਾਉਂਦੇ ਨੇ, ਖੰਭ ਖੋਲ ਖੋਲ ਕੇ ਆਪਦੇ ਖਿਲਾਰ ਕੇ ਨਾ। ਹੁਣ ਆਪਾਂ ਕਰ ਲਈਏ ਲੰਚ, ਕੱਦੂ ਦੀ ਸਬਜ਼ੀ। ਫਿਰ ਭੈਣਾਂ ਕਹਿਣਗੇ ਕੱਦੂ ਤੋਂ ਬਿਨਾਂ ਕੁਛ ਹੋਰ ਵੀ ਬਣਾ ਲਿਆ ਕਰੋ। ਕੱਦੂ ਵਧੀਆ ਵੀ ਲੱਗਦਾ, ਜਲਦੀ ਵੀ ਬਣ ਜਾਂਦਾ, ਔਰ ਖੇਤੋਂ ਕੱਦੂ ਆਮ ਆਈ ਆਈ ਜਾਂਦੇ, ਕੱਦੂ ਰਹਿੰਦੇ ਘਰੇ। ਚਨੇ ਦਾ ਸੈਲਡ, ਇਹਦੇ ਵਿੱਚ ਮੈਂ ਦਹੀਂ ਤੇ ਹਰੀ ਚਟਨੀ ਪਾਈ ਹੈ ਤੇ ਬਹੁਤ ਟੇਸਟੀ ਸੈਲਡ ਲੱਗਦਾ। ਜੇ ਤੁਸੀਂ ਕਦੇ ਖਾਣੇ ਵਿੱਚ ਲੈਣਾ ਤਾਂ ਲੈ ਸਕਦੇ ਹੋ। ਇਹਦੇ ਵਿੱਚ ਖੀਰਾ ਪਿਆਜ਼ ਵੀ ਪਾ ਸਕਦੇ ਹੋ, ਪਰ ਫਿਰ ਜੇ ਰੋਟੀ ਨਾਲ ਮੈਨੂੰ ਸਿੰਪਲ ਹੀ ਵਧੀਆ ਲੱਗਦਾ, ਇਕੱਲੀ ਦਹੀਂ ਤੇ ਹਰੀ ਚਟਨੀ ਮਿਕਸ ਕਰ ਲਈ ਇਹਦੇ ਵਿੱਚ, ਖੱਟ ਖੱਟਾ ਜਿਹਾ ਚਟਪਟਾ ਜਿਹਾ ਬੜਾ ਟੇਸਟੀ ਲੱਗਦਾ। ਥੋੜ੍ਹੀ ਦਹੀਂ ਨਾਲ ਰੋਟੀ। ਤੇ ਹੁਣ ਕਰਦੇ ਆਪਣਾ ਲੰਚ। ਕਈ ਭੈਣਾਂ ਦੇ ਨਾ ਫਰਿੱਜ ਬਾਰੇ ਸਵਾਲ ਆ ਰਹੇ ਸੀ, ਕਹਿੰਦੇ ਤੁਸੀਂ ਆਪਣਾ ਫਰਿੱਜ ਨਹੀਂ ਦਿਖਾਉਂਦੇ, ਫਰਿੱਜ ਬਾਰੇ ਦੱਸਦੇ ਨਹੀਂ, ਫਰਿੱਜ ਬਾਰੇ ਦੱਸਦੇ ਨਹੀਂ। ਲਓ ਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਫਰਿੱਜ ਬਾਰੇ। ਫਰਿੱਜ ਹੈਗਾ ਸਾਡਾ ਸੈਮਸੰਗ ਦਾ, ਮੈਂ ਤੁਹਾਨੂੰ ਦੂਸਰੇ ਕੈਮਰੇ ਨਾਲ ਦਿਖਾਉਂਦੀ ਹਾਂ। ਐਕਚੁਅਲੀ ਮੇਰਾ ਟਾਈਮ ਨਹੀਂ ਲੱਗ ਰਿਹਾ ਸੀਗਾ, ਕਮੈਂਟ ਮੈਂ ਥੋੜਾ ਜ਼ਰੂਰ ਪੜ੍ਹਦੀ ਸੀ, ਮੇਰੇ ਧਿਆਨ 'ਚ ਹੁੰਦੇ ਨੇ। ਚਲੋ ਜੇ ਧਿਆਨ 'ਚ ਨਹੀਂ ਵੀ ਹੁੰਦਾ, ਇੱਕ ਇੱਕ ਟਾਈਮ ਦਿਮਾਗ 'ਚੋਂ ਨਿਕਲ ਵੀ ਜਾਂਦਾ, ਤੁਸੀਂ ਦੁਬਾਰੇ ਕਮੈਂਟ ਮੈਨੂੰ ਕਰਕੇ ਪੁੱਛ ਸਕਦੇ ਹੋ ਨਾ। ਇਹੋ ਜਿਹੀ ਕੋਈ ਥੋੜਾ ਕੁਐਸਚਨ ਜਿਹਦਾ ਮੈਂ ਰਿਪਲਾਈ ਨਾ ਕਰਾਂ, ਕਈ ਵਾਰ ਦਿਮਾਗ 'ਚ ਨਹੀਂ ਆਉਂਦਾ ਹੈਗਾ ਜਾਂ ਮੈਂ ਬਿਜ਼ੀ ਚੱਲ ਰਹੀ ਹੁੰਦੀ ਹਾਂ। ਚਲੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣਾ ਫਰਿੱਜ। ਆਹ ਸਾਡਾ ਫਰਿੱਜ ਆ, ਸੈਮਸੰਗ ਦਾ ਫਰਿੱਜ ਹੈ। ਆਹ ਦੇਖੋ, ਸੈਮਸੰਗ ਦਾ ਫਰਿੱਜ ਹੈ ਇਹ, ਵਿਦਆਊਟ ਹੈਂਡਲਸ ਆ। ਇਹਦੇ ਸਾਈਡ ਤੇ ਦਿੱਤੇ ਹੋਏ ਨੇ ਹੈਂਡਲਸ ਇੱਥੇ। ਇਹ ਹੈਂਡਲ ਆ, ਇਨਸਰਟ ਅੰਦਰ ਨੂੰ ਇਨਸਰਟ ਕੀਤਾ ਹੋਇਆ ਇਹ ਹੈਂਡਲ ਇਹਦਾ, ਠੀਕ ਹੈ। ਪੂਰਾ ਵਧੀਆ ਵੱਡਾ ਸਾਈਜ਼ ਹੈ। ਇਹਦੀ ਕੈਪੈਸਿਟੀ ਦੀ ਆਪਾਂ ਗੱਲ ਕਰੀਏ, ਇਹਦੀ ਕੈਪੈਸਿਟੀ ਹੈਗੀ ਆ ਚਾਰ ਸੌ ਪੈਂਹਠ ਲੀਟਰਸ। ਆ ਦਿੱਤਾ ਹੋਇਆ ਨੀਚੇ, ਚਾਰ ਸੌ ਪੈਂਹਠ ਲੀਟਰਸ ਦਾ ਇਹ ਹੈਗਾ, ਠੀਕ ਹੈ। ਫਰੀਜ਼ਰ ਇਹਦਾ ਬਹੁਤ ਵੱਡਾ ਫਰੀਜ਼ਰ ਹੈ, ਸਾਈਜ਼ ਕਾਫੀ ਵੱਡਾ, ਦੇਖਣ ਨੂੰ ਚਾਹੇ ਨਹੀਂ ਲੱਗਦਾ ਉਹ, ਪਰ ਮੈਂ ਰੀਅਲੀ ਮੈਨੂੰ ਐਂ ਲੱਗਦਾ ਇੱਕ ਘਰ ਦੇ ਇਨਫ ਆ। ਜੇ ਤੁਸੀਂ ਫਰੀਜ਼ਰ 'ਚ ਬਹੁਤ ਬਹੁਤ ਕੁਝ ਸਟੋਰ ਕਰਦੇ ਹੋ, ਤੁਹਾਡਾ ਕਾਫੀ ਸਾਰਾ ਸਮਾਨ ਆ ਜਾਂਦਾ। ਦੇਖੋ, ਉੱਪਰ ਵੀ ਇੱਕ ਵੱਡੀ ਸ਼ੈਲਫ ਦਿੱਤੀ ਹੋਈ ਹੈ, ਕਿੰਨਾ ਸਮਾਨ ਮੈਂ ਰੱਖਿਆ, ਹਾਲੇ ਵੀ ਸਟਿਲ ਸਪੇਸ ਖਾਲੀ ਆ। ਆਹ ਵਾਲਾ ਆਈਸ ਬਾਕਸ ਜੇ ਤੁਹਾਨੂੰ ਨਹੀਂ ਲੋੜ ਹੈਗੀ, ਆਪਾਂ ਇਹਨੂੰ ਰਿਮੂਵ ਕਰ ਸਕਦੇ, ਇਹਨੂੰ ਆਪਾਂ ਚੱਕ ਸਕਦੇ, ਫਿਕਸ ਨਹੀਂ ਹੈਗਾ ਇਹ। ਆ ਦੇਖੋ, ਹੁਣ ਮੈਂ ਸਰਦੀਆਂ ਵਿੱਚ ਇਹ ਹਟਾ ਦੇਣਾ ਜੇ ਮੇਰੇ ਕੋਲ ਸਮਾਨ ਜ਼ਿਆਦਾ ਹੋਇਆ, ਇਹਨੂੰ ਆਪਾਂ ਹਟਾ ਦਾਂਗੇ ਤੇ ਨੀਚਲਾ ਫਰੀਜ਼ਰ ਵੀ ਖਾਲੀ ਹੋ ਗਿਆ। ਇਹ ਤੁਹਾਡੀ ਮਰਜ਼ੀ, ਇਹਨੂੰ ਲਗਾਓ ਚਾਹੇ ਨਾ ਲਗਾਓ।
ਠੀਕ ਹੈ, ਇਹਨੂੰ ਆਪਾਂ ਲਗਾ ਸਕਦੇ ਹਾਂ ਤੇ ਹਟਾ ਵੀ ਸਕਦੇ ਹੋ, ਆਪਣੀ ਮਰਜ਼ੀ ਆ। ਤੇ ਵਿੰਡੋ ਵਿੱਚ ਵੀ ਇਹ ਦਿੱਤੀਆਂ ਹੋਈਆਂ ਨੇ ਅਟੈਚਮੈਂਟਸ ਕੁਛ ਰੱਖਣ ਵਾਸਤੇ, ਜਿਵੇਂ ਮੈਂ ਇੱਥੇ ਡਰਾਈ ਫਰੂਟ ਰੱਖਿਆ ਹੋਇਆ ਹੈਗਾ, ਇੱਦਾਂ ਆਪਾਂ ਰੱਖ ਸਕਦੇ ਹਾਂ ਕੁਛ ਨਾ ਕੁਛ ਪੈਕੇਟਸ ਵਗੈਰਾ ਆ ਜਾਣ। ਜ਼ਿਆਦਾ ਵੱਡਾ ਸਾਈਜ਼ ਨਹੀਂ ਇਹਨਾਂ ਦਾ, ਜ਼ਿਆਦਾ ਵੱਡੇ ਸਾਈਜ਼ ਨਹੀਂ ਹੈਗਾ, ਪਰ ਕੁਛ ਨਾ ਕੁਛ ਇੱਦਾਂ ਪੈਕੇਟਸ ਵਗੈਰਾ ਆਰਾਮ ਨਾਲ ਆ ਜਾਂਦੇ ਨੇ, ਕੋਈ ਸਲਿਮ ਜਾਂ ਬੋਟਲਸ ਆ ਜਾਣਗੀਆਂ। ਕਾਫੀ ਵੱਡਾ ਫਰੀਜ਼ਰ ਹੈ, ਸਾਈਜ਼ ਬਹੁਤ ਵੱਡਾ ਇਹਦਾ। ਤੇ ਨੀਚਲੇ ਫਰਿੱਜ ਦਾ ਵੀ ਸਾਈਜ਼ ਬਹੁਤ ਵੱਡਾ, ਕਾਫੀ ਖੁੱਲ੍ਹਾ ਸਾਈਜ਼ ਦਾ ਫਰਿੱਜ ਹੈ। ਆਹ ਜਿਹੜੀ ਉੱਪਰਲੀ ਟਰੇ ਹੈ ਨਾ, ਮੈਨੂੰ ਬਹੁਤ ਵਧੀਆ ਲੱਗਦੀ, ਇਹਦੇ ਵਿੱਚ ਬਹੁਤ ਸਾਰਾ ਸਮਾਨ ਆ ਗਿਆ। ਪਹਿਲਾਂ ਵਾਲੇ ਫਰਿੱਜ ਵਿੱਚ ਵੀ ਹੈਗੀ ਸੀ, ਚਲੋ ਉਹ ਉਹਦੀ ਉਹਦੇ ਸਾਈਜ਼ ਦੇ ਅਕੋਰਡਿੰਗ ਛੋਟੀ ਸੀ, ਤੇ ਇਹਦੀ ਤਾਂ ਬਹੁਤ ਵੱਡੀ ਆ। ਦੇਖੋ ਆ ਉਹਦੇ ਵਿੱਚ ਸਿਰਫ ਇੱਕ ਡੱਬਾ, ਆਹ ਵਾਲਾ ਇੱਕ ਡੱਬਾ ਆਉਂਦਾ ਹੁੰਦਾ ਸੀ, ਇਹ ਦੋ ਪਏ ਨੇ, ਇੱਕ ਉਹ ਪਿੱਛੇ ਪਿਆ, ਇੱਕ ਆਹ ਪਿਆ, ਦੋ ਪਏ ਨੇ। ਇਹਦੇ ਵਿੱਚ ਮੈਂ ਜਿਹੜਾ ਸਮਾਨ ਡੇਲੀ ਯੂਜ਼ ਨਹੀਂ ਹੁੰਦਾ ਉਹ ਰੱਖਦੀ ਹੁੰਦੀ ਹਾਂ, ਜਿਵੇਂ ਸੀਡਸ ਪਏ ਨੇ ਪੈਕੇਟ 'ਚ ਬੱਚੇ, ਕੁਛ ਬੋਟਲਸ 'ਚ ਡਰਾਈ ਫਰੂਟ ਪਿਆ, ਜਿਵੇਂ ਆਹ ਚੀਜ਼ ਸਪਰੈਡ ਪਈ ਹੈ, ਕੁਛ ਇਸ ਤਰ੍ਹਾਂ ਸਮਾਨ ਪਿਆ ਜੋ ਜੋ ਰੋਜ਼ ਆਪਾਂ ਨਹੀਂ ਯੂਜ਼ ਕਰਨਾ। ਬਾਕੀ ਫਰਿੱਜ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਵੱਡਾ ਸਾਈਜ਼ ਹੈ। ਵੈਜੀਟੇਬਲ ਬਾਕਸ ਬਹੁਤ ਵੱਡਾ, ਕਾਫੀ ਖੁੱਲ੍ਹਾ ਡੁੱਲਾ ਡੱਬਾ ਇਹਦਾ ਸਬਜ਼ੀ ਵਾਲਾ। ਅੱਗੇ ਫਰੰਟ ਤੱਕ ਆ, ਕਿਸੇ ਦਾ ਪਿੱਛੇ ਤੱਕ ਹੁੰਦਾ, ਆਹ ਜਗ੍ਹਾ ਨੀਚੋਂ ਖਾਲੀ ਹੁੰਦੀ ਆ, ਇਹਦਾ ਪੂਰਾ ਫਰੰਟ ਤੱਕ ਆ ਜਾਂਦਾ ਡੱਬਾ, ਬਹੁਤ ਵੱਡਾ। ਤੇ ਡੋਰ ਤੇ ਵੀ ਕਾਫੀ ਸਾਰੀ ਸਪੇਸ ਹੈ, ਬਹੁਤ ਸਪੇਸ ਆਪਾਂ ਨੂੰ ਡੋਰ ਤੇ ਮਿਲ ਜਾਂਦੀ ਹੈ। ਸੋ I hope so ਤੁਹਾਨੂੰ ਫਰਿੱਜ ਬਾਰੇ ਮੈਂ ਤੁਹਾਨੂੰ ਦੱਸਤਾ ਹੋਊਗਾ। ਜੇ ਇਹਦੇ ਪ੍ਰਾਈਸ ਦੀ ਮੈਂ ਗੱਲ ਕਰਾਂ, ਉਹ ਵੀ ਮੈਂ ਤੁਹਾਨੂੰ ਦੱਸਦੀ ਵੀ ਪ੍ਰਾਈਸ ਕੀ ਹੈ ਇਹਦਾ। ਔਰ ਫਰਿੱਜ ਦੇ ਪ੍ਰਾਈਸ ਜੇ ਆਪਾਂ ਗੱਲ ਕਰੀਏ, ਇਹਦਾ ਪ੍ਰਾਈਸ ਐਕਚੁਅਲ 'ਚ ਹੈਗਾ ਸੀ sixty thousand, fifty nine thousand something ਸੀਗਾ, ਪਰ ਕੁਛ ਉਹਨਾਂ ਨੇ ਡਿਸਕਾਊਂਟ ਲਗਾਇਆ ਹੋਇਆ ਸੀ, ਕੁਛ ਸਾਨੂੰ ਕ੍ਰੈਡਿਟ ਕਾਰਡ 'ਤੇ ਡਿਸਕਾਊਂਟ ਮਿਲ ਗਿਆ ਅਤੇ ਉਸ ਤੋਂ ਬਾਅਦ ਇਹ ਆਇਆ ਹੈਗਾ ਫੋਰਟੀ ਫੋਰ ਥਾਊਸੈਂਡ ਦਾ, ਫੋਰਟੀ ਫੋਰ ਥਾਊਸੈਂਡ ਦਾ ਸਾਨੂੰ ਪੈ ਗਿਆ ਅਪਰੋਕਸ। ਅਤੇ ਬਾਕੀ ਇਹਦਾ ਪ੍ਰਾਈਸ ਨੀਅਰ ਅਬਾਊਟ ਸਿਕਸਟੀ ਥਾਊਸੈਂਡ ਸੀਗੀ। ਇਸ ਕਰਕੇ ਸਾਨੂੰ ਅਸੀਂ ਸੋਚਿਆ ਅੱਛਾ ਖਾਸਾ ਡਿਸਕਾਊਂਟ ਮਿਲ ਰਿਹਾ ਵੀ ਚਲੋ ਲੈ ਲੈਂਦੇ ਹਾਂ, ਲੈਣਾ ਪਊਗਾ। ਅਤੇ ਪਹਿਲਾਂ ਵਾਲਾ ਫਰਿੱਜ ਅਸੀਂ ਬਾਹਰ ਵਾਲੇ ਕਿਚਨ 'ਚ ਰੱਖਿਆ, ਉੱਥੇ ਸੈੱਟ ਆ ਗਿਆ, ਹੁਣ ਤੱਕ ਠੀਕ ਚੱਲ ਰਿਹਾ। ਇੱਕ ਤਾਂ ਉਹਦੇ ਜਿਹੜੇ ਗਾਸਕੇਟ ਹੈ ਆ ਡੋਰ 'ਤੇ, ਜਿਹੜੀ ਆਪਾਂ ਬੈਲਟ ਰਬੜ ਕਹਿ ਦਿੰਦੇ, ਇਹ ਲੂਜ਼ ਸੀ। ਇੱਕ ਇੱਥੇ ਫਰਿੱਜ ਖੁੱਲ੍ਹਦਾ ਬਹੁਤ ਜ਼ਿਆਦਾ ਸੀਗਾ ਅਤੇ ਉਹਦੇ ਗਾਸਕੇਟ ਲੂਜ਼ ਕਰਕੇ ਨਹੀਂ ਤਾਂ ਕੂਲਿੰਗ ਨਹੀਂ ਬਣਦੀ ਸੀ। ਉਹ ਬਾਹਰ ਕਿਚਨ ਵਿੱਚ ਅਸੀਂ ਉਹ ਰੱਖਤਾ ਅਤੇ ਉੱਥੇ ਹੁਣ ਤੱਕ ਤਾਂ ਠੀਕ ਚੱਲਦਾ, ਕਿਉਂਕਿ ਉੱਥੇ ਜ਼ਿਆਦਾ ਖੁੱਲ੍ਹਦਾ ਨਹੀਂ ਹੈਗਾ, ਹੈ ਨਾ, ਅਸੀਂ ਦਿਨ 'ਚ ਦੋ ਚਾਰ ਵਾਰੀ ਖੋਲ੍ਹਦੇ ਹਾਂ। ਅਤੇ ਇਹ ਵਾਲਾ ਫਰਿੱਜ ਇਹ ਅੰਦਰ ਜ਼ਿਆਦਾ ਖੁੱਲ੍ਹਦਾ, ਇੱਥੇ ਆਪਾਂ ਨੂੰ ਸਮਾਨ ਦੀ ਲੋੜ ਜ਼ਿਆਦਾ ਪੈਂਦੀ ਆ, ਉਸ ਕਰਕੇ ਇੱਥੇ ਕੰਮ ਨਹੀਂ ਵਧੀਆ ਕਰ ਰਿਹਾ ਸੀਗਾ। ਕੋਈ ਉਹਦੀ ਗਾਸਕੇਟ ਦੀ ਪ੍ਰੋਬਲਮ ਸੀ ਜਿਹਦੇ ਕਰਕੇ ਉਹਦੀ ਕੂਲਿੰਗ ਨਹੀਂ ਬਣਦੀ ਸੀ, ਅਤੇ ਹੁਣ ਬਾਹਰ ਵਾਲੇ ਕਿਚਨ ਵਿੱਚ ਵਧੀਆ ਚੱਲ ਰਿਹਾ।